ਹਾਂਜੀ, ਕੀ ਹਾਲ ਚਾਲ ਹੈ ਜੀ ਸਾਰੇ ਭਰਾਵਾਂ ਦਾ? ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ, ਆਪਾਂ ਵੀ ਪੂਰੇ ਵਧੀਆ। ਸਵਾਗਤ ਆ ਜੀ ਅੱਜ ਫੇਰ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ। ਪਹਿਲਾਂ ਤਾਂ ਕਬੂਤਰ ਦੋਨੇ ਚੈੱਕ ਕਰੋ, ਇੱਕ ਰੱਤਾ ਆਹ ਮੂਹਰਲਾ ਕਬੂਤਰ ਚੀਨਾ ਤੇ ਉਹ ਰੱਤਾ ਮਗਰਲਾ ਆ ਜਾਂਦਾ ਜੀ ਰੱਤਾ, ਦੋਨੇ ਇਕੱਠੇ ਫਿਰਦੇ ਆ। ਤੇ ਬਾਈ ਅੱਜ ਆਪਾਂ ਇਹਨਾਂ ਨੂੰ ਲਾਇਆ ਹੋਇਆ ਘਰੇ ਸਮਾਨ। ਸਮਾਨ ਆਪਾਂ ਕੀਤਾ ਸੀ ਰਾਤ ਤਿਆਰ ਨਵਾਂ। ਪਹਿਲਾਂ ਆਪਾਂ ਇੱਕ ਨਾਗਾ ਪਾ ਕੇ ਰੱਤੇ ਨੂੰ ਸਮਾਨ ਲਾਇਆ ਸੀ ਤੇ ਬਾਈ ਰੱਤਾ ਤੇ ਪੱਠੀ ਨੂੰ ਸਮਾਨ ਲਾਇਆ ਸੀ ਇੱਕ ਨੂੰ, ਤੇ ਰੱਤਾ ਉੱਡਿਆ ਸੀ ਪੰਜ ਵਜੇ ਤਾਈਂ। ਰੱਤੇ ਨੂੰ ਸਮਾਨ ਨੇ ਰਿਜ਼ਲਟ ਪੂਰਾ ਦਿੱਤਾ ਸੀਗਾ। ਇਹ ਰੱਤਾ ਉੱਡਿਆ ਸੀਗਾ ਵੀਰੇ ਪੰਜ ਵਜੇ ਤਾਈਂ। ਤੇ ਅੱਜ ਆਪਾਂ ਕੱਲ੍ਹ ਰਾਤ ਆਪਾਂ ਹੋਰ ਸਮਾਨ ਤਿਆਰ ਕੀਤਾ ਸੀ, ਅੱਜ ਫੇਰ ਉਹ ਸਮਾਨ ਰੱਤੇ ਨੂੰ ਲਾਇਆ ਜਿਹੜਾ ਰਾਤ ਤਿਆਰ ਕੀਤਾ, ਇੱਕ ਨਾਲ ਕਬੂਤਰ ਚੀਨਾ ਛੱਡਿਆ ਉਹਨੂੰ ਲਾਇਆ। ਤੇ ਬਈ ਅੱਜ ਦੇਖਦੇ ਹਾਂ ਇਹ ਸਮਾਨ ਕਿੰਨੀ ਕਾਢ ਕੱਢਦਾ। ਕਬੂਤਰ ਅੱਜ ਛੱਡਿਆ ਬਈ ਆਪਾਂ ਨੌ ਵਜੇ, ਅੱਗੇ ਆਪਾਂ ਛੱਡਦੇ ਸਾਢੇ ਛੇ ਸੱਤ ਵਜੇ, ਅੱਜ ਛੱਡਿਆ ਨੌ ਵਜੇ। ਇੱਕ ਤਾਂ ਹਵਾ ਬਹੁਤ ਚੱਲਦੀ ਪਈ ਆ, ਪਹਿਲਾਂ ਮੌਸਮ ਖਰਾਬ ਸੀ, ਬੱਦਲ ਸੀਗੇ, ਐਂ ਲੱਗਦਾ ਸੀ ਵੀ ਦਿਨ ਨਹੀਂ ਲੱਗੂ, ਪਰ ਦਿਨ ਲੱਗ ਗਿਆ, ਨੌ ਵਜੇ ਸਾਫ਼ ਹੋ ਗਿਆ ਜੀ। ਆਪਾਂ ਨੌ ਵਜੇ ਕੱਢਤੇ ਸੀ। ਆਹ ਆ ਗਏ ਦੋਨੇ, ਦੋਨਾਂ ਨੂੰ ਲਾਇਆ ਸਮਾਨ। ਤੇ ਦੇਵਾਂਗੇ ਤੁਹਾਨੂੰ ਸਾਰੀ ਅਪਡੇਟ ਕਿੰਨੇ ਵਜੇ ਬੈਠੇ ਕਿੰਨੇ ਵਜੇ ਨਹੀਂ। ਤੇ ਤੁਹਾਨੂੰ ਆਹ ਕਬੂਤਰ ਦਿਖਾਉਂਦੇ ਆ। ਇੱਕ ਆਹ ਪੱਠੀ ਸੀ ਜਿਹਨੂੰ ਆਪਾਂ ਉੱਦੇ ਸਮਾਨ ਲਾਇਆ ਸੀ ਬਈ, ਉਹ ਪੱਠੀ ਨੂੰ ਲਾਇਆ ਸੀ ਸਮਾਨ ਰੱਤੇ ਦੇ ਨਾਲ। ਪਿਛਲੇ ਬਲੌਗ 'ਚ ਵੇਖ ਲਿਓ, ਆਪਣਾ ਬਲੌਗ ਪਾਇਆ ਹੋਇਆ। ਉਹ ਬਹਿ ਗਈ ਸੀ ਚਾਰ ਵਜੇ ਉਹ ਦਰਖਤਾਂ 'ਚ। ਤੇ ਆਹ ਕਬੂਤਰ ਆਪਾਂ ਛੱਡਣਾ ਬਾਜੀ ਬਈ ਇੱਕ ਤਰੀਕ ਨੂੰ। ਅੱਜ ਇਹ ਬਦਾਮਾਂ ਤੇ ਆ ਇਕੱਲਾ, ਕਣਕ ਨੀ ਇਹਨੂੰ ਪਾਈ, ਕੱਲ੍ਹ ਇਹਦੇ ਗੇੜੇ ਪਵਾਏ ਸੀ ਤੇ ਅੱਜ ਹੈਗਾ ਇਹ ਬਦਾਮਾਂ ਤੇ। ਤੇ ਇਹਨੂੰ ਹੁਣ ਇੱਕ ਤਰੀਕ ਨੂੰ ਆਪਾਂ ਛੱਡਣਾ ਬਾਜੀ। ਹੁਣ ਇਹ ਬਦਾਮ ਥੋੜ੍ਹੇ ਜਿਹੇ ਖਾ ਲੂਗਾ ਤੇ ਉਦੋਂ ਬਾਅਦ ਇਹਨੂੰ ਬਦਾਮ ਤਿੰਨ ਕੁ ਵਜੇ ਪੰਦਰਾਂ ਵੀਹ ਬਦਾਮ ਹੋਰ ਪਾ ਦਿਆਂਗੇ ਤਾਂ ਕਿ ਇਹਦੀ ਭੁੱਖ ਪੂਰੀ ਮਿਟ ਜੇ। ਤੇ ਆ ਗਿਆ ਜੀ ਦੋਨੇ, ਇਹਨਾਂ ਦੋਵਾਂ ਨੂੰ ਲੱਗਾ ਹੋਇਆ ਸਮਾਨ ਤੇ ਹਵਾ ਦੇ ਵਿੱਚ ਐਨ ਫਿਰਦੇ ਮਸਤ ਹੋਏ। ਤੇ ਬਾਕੀ ਸਾਰੀ ਅਪਡੇਟ ਤੁਹਾਨੂੰ ਦਵਾਂਗੇ, ਕਿੰਨੇ ਵਜੇ ਬੈਠੇ, ਕਿੰਨੇ ਵਜੇ ਤੱਕ ਉੱਡੇ, ਸਮਾਨ ਨੇ ਕਿੰਨੀ ਕਾਢ ਕੀਤੀ, ਪਹਿਲਾਂ ਵਾਲੇ ਸਮਾਨ ਨੇ ਜ਼ਿਆਦਾ ਕਾਢ ਕੀਤੀ ਜਾਂ ਹੁਣ ਜਿਹੜਾ ਰਾਤ ਬਣਾਇਆ ਸੀ ਅੱਜ ਲਾਇਆ ਹੋਇਆ ਇਹ ਸਮਾਨ ਨੇ ਜ਼ਿਆਦਾ ਕਾਢ ਕੀਤੀ। ਤੁਹਾਨੂੰ ਸਾਰੀ ਅਪਡੇਟ ਦਵਾਂਗੇ ਬਈ। ਉਸ ਦਿਨ ਗਰਮੀ ਫੁੱਲ ਸੀ, ਰੱਤਾ ਉੱਡਿਆ ਪੰਜ ਵਜੇ ਤਾਈਂ ਤੇ ਆਹ ਪੱਠੀ ਉੱਡੀ ਸੀ ਚਾਰ ਵਜੇ ਤਾਈਂ। ਤੇ ਬਈ ਆਹ ਕਬੂਤਰ ਨੂੰ ਆਪਾਂ ਛੱਡਾਂਗੇ ਇੱਕ ਤਰੀਕ ਨੂੰ ਬਾਜੀ, ਇਹਨੂੰ ਵੀ ਲਾਵਾਂਗੇ ਸਮਾਨ। ਜੇ ਅੱਜ ਵਾਲਾ ਸਮਾਨ ਜ਼ਿਆਦਾ ਕਾਢ ਕੱਢਿਆ ਕੱਢ ਗਿਆ ਤਾਂ ਉਹ ਸਮਾਨ ਲਾ ਕੇ ਛੱਡਾਂਗੇ, ਤੇ ਨਹੀਂ ਫਿਰ ਜਿਹੜਾ ਪਹਿਲਾਂ ਸਮਾਨ ਲਾਏ ਰੱਤੇ ਨੂੰ ਉਹ ਸਮਾਨ ਲਾ ਕੇ ਬਈ ਆਪਾਂ ਇਹਨੂੰ ਛੱਡਾਂਗੇ। ਤੇ ਕੋਈ ਗੱਲ ਨਹੀਂ ਬਈ, ਬਾਕੀ ਤੁਹਾਨੂੰ ਸਾਰੀ ਅਪਡੇਟ ਦਿੰਦੇ ਇਹਨਾਂ ਦੀ ਬਹਿਣ ਤੋਂ ਬਾਅਦ ਜਾਂ ਕਿੰਨੇ ਵਜੇ ਤੱਕ ਉੱਡਦੇ ਕਿੰਨੇ ਵਜੇ ਤੱਕ ਨਹੀਂ। ਤਾਂ ਹਾਂਜੀ ਬਈ, ਟਾਈਮ ਸਾਢੇ ਤਿੰਨ ਦਾ ਹੋ ਗਿਆ ਤੇ ਆਹ ਆ ਗਏ ਆਪਣੇ ਕਬੂਤਰ। ਆਹ ਆਉਂਦਾ ਸਾਹਮਣੇ ਰੱਤਾ, ਆਹ ਦੇਖੋ, ਆਹ ਮਾਰਦਾ ਜੱਪ, ਆਹ ਦੇ ਆ ਗਿਆ। ਸਾਢੇ ਤਿੰਨ ਹੋ ਗਏ ਆ ਬਈ। ਇਹ ਆ ਗਿਆ ਰੱਤਾ ਤੇ ਆਹ ਆ ਗਿਆ ਮਗਰ ਆਪਣਾ ਦੂਜਾ ਕਬੂਤਰ।
ਹਰੀਆਂ ਕੱਛਾਂ, ਗੁਲਾਬੀ ਪੂਛ ਆ ਜਾਂਦਾ ਦੇਖੋ। ਤੇ ਸਾਢੇ ਤਿੰਨ ਦਾ ਹੋ ਗਿਆ ਟਾਈਮ। ਇਹ ਸਮਾਨ ਨੇ ਵੀ ਬਈ ਪੂਰਾ ਰਿਜ਼ਲਟ ਦਿੱਤਾ। ਆ ਜਾਂਦਾ ਰੱਤਾ। ਤੇ ਆਹ ਦੇਖੋ, ਕਰੋ ਚੈੱਕ ਬਾਈ, ਸੂਰਜ ਦੀ ਛਾਂ ਵੀ ਘੁੰਮ ਕੇ ਇਧਰਲੀ ਸਾਈਡ ਆ ਗਈ ਆ। ਤੇ ਆਹ ਆ ਗਏ ਦੋਨੇ, ਦੇਖੋ ਹੁਣ ਚੜ੍ਹਦੇ। ਆਹ ਦੇਖੋ ਬਈ, ਚੱਕਰ ਮਾਰ ਕੇ ਫੇਰ ਤਾਂ ਨੂੰ ਜਾਂਦੇ ਆ। ਇਹ ਸਮਾਨ ਦਾ ਰਿਜ਼ਲਟ ਵੀ ਆਪਾਂ ਨੂੰ ਬਈ ਫੁੱਲ ਮਿਲ ਗਿਆ। ਚਲੋ ਆਪਣਾ ਸਮਾਨ ਪਰਖਿਆ ਗਿਆ। ਤੇ ਬਈ ਹੁਣ ਤੁਹਾਨੂੰ ਆਪਾਂ ਵੀਡੀਓ ਪਾ ਕੇ ਦੇਵਾਂਗੇ ਸਮਾਨ ਤੇ, ਇਕੱਲੇ ਸਮਾਨ ਤੇ ਕੀ ਕੀ ਸਮਾਨ ਆਪਾਂ ਨੂੰ ਇਹਨਾਂ ਨੂੰ ਦਿੱਤਾ ਜੀ, ਕਿਹੜਾ ਕਿਹੜਾ ਸਮਾਨ ਲਾਇਆ। ਜਾਂ ਦੇਖੋ ਤੁਹਾਡੇ ਸਾਹਮਣੇ ਬਈ ਚੱਕਰ ਵੱਜਦੇ, ਫੇਰ ਜਾਂਦੇ ਤਾਂ ਨੂੰ ਚੱਕਰ ਮਾਰ ਮਾਰ ਦੋਨੇ ਹੀ। ਕਬੂਤਰ ਉੱਚੇ ਆ। ਚਲੋ ਥੋੜ੍ਹੇ ਜ਼ੂਮ ਕਰਦੇ ਆ ਫੇਰ। ਆ ਤੁਹਾਡੇ ਸਾਹਮਣੇ ਚੜ੍ਹੇ ਆ ਦੋਨੇ ਕਬੂਤਰ ਤਾਂ। ਆਹ ਦੇਖੋ ਵੀਰੇ, ਆਹ ਜ਼ੂਮ ਕੀਤੀ ਆਪਾਂ ਤਾਂ ਚਲੇ ਗਏ, ਤੇ ਆਹ ਜ਼ੂਮ ਕੀਤੀ ਫੇਰ ਥੱਲੇ ਆ ਗਏ। ਆਹ ਆ ਗਏ ਦੋਨੇ ਬਈ, ਆਹ ਦੇਖੋ। ਤੇ ਆਹ ਜ਼ੂਮ ਕਰਦੇ ਆ, ਚਲੇ ਗਏ ਫੇਰ ਪਿੱਛੇ ਉੱਚੇ। ਤੇ ਆਹ ਦੇਖੋ, ਹੁਣ ਜ਼ੂਮ ਫੇਰ ਕਰੀਏ, ਫੇਰ ਆਉਣਗੇ ਦੋਨੇ। ਆ ਦੋਨੇ ਚੱਕਰ ਮਾਰ ਮਾਰ ਚੜ੍ਹੀ ਜਾਂਦੇ ਆ ਬਈ। ਤੇ ਬਾਈ ਤੁਹਾਨੂੰ ਪੂਰਾ ਸਮਾਨ ਘੈਂਟ ਦੱਸਾਂਗੇ ਯਾਰ, ਵੀ ਜਿੰਨਾ ਵੀਰਾਂ ਦੇ ਕਬੂਤਰ ਬਾਜ਼ੀਆਂ 'ਚ ਡੇਢ, ਦੋ, ਤਿੰਨ, ਢਾਈ ਇੰਨੇ ਵਜੇ ਬਹਿ ਜਾਂਦੇ ਆ ਨਾ, ਉਹਨਾਂ ਵੀਰਾਂ ਦੇ ਕਬੂਤਰ ਐਨ ਉੱਡਣਗੇ, ਕਿਉਂਕਿ ਆਪਾਂ ਸਮਾਨ ਤੁਹਾਨੂੰ ਦੱਸਾਂਗੇ ਕਾਹਦੇ ਵਿੱਚ ਲਾਉਣਾ ਬੰਨ੍ਹ ਕੇ। ਤੇ ਡੇਢ ਦੋ ਵਜੇ ਤੁਹਾਡੇ ਕਬੂਤਰ ਦਾ ਸਮਾਨ ਖੁੱਲੂਗਾ, ਖੁਰੂਗਾ, ਕਬੂਤਰ ਤੁਹਾਡਾ ਸ਼ਾਮ ਤਾਈਂ ਉੱਡੂਗਾ ਵੀਰੇ। ਸਾਰੀ ਦਿਹਾੜੀ ਤੁਹਾਡਾ ਕਬੂਤਰ ਉੱਡੂ, ਸ਼ਾਮ ਦੇ ਤੁਹਾਡਾ ਕਬੂਤਰ ਹਿੱਸੇ ਲਊਗਾ, ਸਾਂਝੀਆਂ ਜਾਊਗਾ। ਜਿਹੜੇ ਵੀਰਾਂ ਦੇ ਕਬੂਤਰ ਦੋ, ਡੇਢ, ਦੋ, ਢਾਈ ਵਜੇ ਬਹਿੰਦੇ ਸੀ, ਤੇ ਹੁਣ ਉਹ ਵੀਰ ਵੀ ਆਪਦੇ ਕਬੂਤਰ ਉਡਾਉਣਗੇ, ਉਹਨਾਂ ਵੀਰਾਂ ਦੇ ਵੀ ਕਬੂਤਰ ਉੱਡਣਗੇ, ਉਹ ਵੀਰ ਵੀ ਪੂਰੇ ਖੁਸ਼ ਹੋਣਗੇ। ਆਹ ਆ ਗਏ ਦੋਨੇ ਕਬੂਤਰ, ਆਹ ਦੇ ਆਉਂਦੇ, ਕਰੋ ਚੈੱਕ। ਸਾਢੇ ਤਿੰਨ ਦਾ ਟਾਈਮ ਹੈ ਜੀ। ਆਹ ਦੇਖੋ ਉੱਤੇ ਖੜ੍ਹੇ, ਮੈਂ ਥੋੜ੍ਹੇ ਜ਼ੂਮ ਕੀਤੇ ਆ, ਧੁੰਦਲੀ ਆਉਂਦੀ ਫੋਟੋ ਆ, ਪਿੱਛੇ ਕਰਨ ਵੇਖੋ ਹੋ ਗਏ, ਆ ਜਾਂਦੇ ਢੋਲ ਦੀ ਇਹਦੇ। ਚਲੋ ਬਾਕੀ ਗੱਲਬਾਤ ਫੇਰ ਕਰਦੇ ਆ ਇਹਨਾਂ ਦੇ ਕੁਝ ਕੁ ਟਾਈਮ ਬਾਅਦ, ਵੀ ਕਿੰਨੇ ਵਜੇ ਬਹਿੰਦੇ ਆ, ਕਿੰਨੇ ਵਜੇ ਤੱਕ ਉੱਡਦੇ ਆ, ਤੁਹਾਨੂੰ ਸਾਰੀ ਅਪਡੇਟ ਦੱਸਾਂਗੇ ਬਾਈ। ਬਾਕੀ ਆ ਮੱਝਾਂ ਪੈਲਕਲ ਪੈਲਕਨ ਥੱਲੇ ਲੈਂਦੀਆਂ ਨਜ਼ਾਰੇ, ਸੰਘਣੀ ਛਾਂ ਇਹਨਾਂ ਨੂੰ, ਤੇ ਨਜ਼ਾਰੇ ਲੈਂਦੀਆਂ ਮੱਝਾਂ ਵੀ। ਤੇ ਛਾਂ ਵੀ ਇੱਧਰਲੇ ਬੰਨੇ ਚਲੀ ਗਈ ਆ, ਸਾਢੇ ਤਿੰਨ ਦਾ ਟਾਈਮ ਆ। ਚਲੋ ਬਾਕੀ ਅਪਡੇਟ ਤੁਹਾਨੂੰ ਦਿੰਦੇ ਆ ਫੇਰ ਬਾਈ, ਕਿੰਨੇ ਵਜੇ ਬਹਿੰਦੇ ਆ, ਕਿੰਨੇ ਵਜੇ ਤੱਕ ਉੱਡਦੇ ਆ। ਤਾਂ ਹਾਂਜੀ ਬਾਈ, ਸਾਢੇ ਚਾਰ ਹੋ ਗਏ ਆ। ਆਹ ਆ ਗਏ ਆਪਣੇ ਕਬੂਤਰ। ਆਹ ਹੁੰਦਾ ਰੱਤਾ, ਚੈੱਕ ਕਰੋ, ਤੇ ਆਹ ਆ ਗਿਆ ਦੂਜਾ। ਆਹ ਦੋਨੇ ਕਬੂਤਰ ਆ ਗਏ ਵੀਰੇ, ਸਾਢੇ ਚਾਰ ਦਾ ਟਾਈਮ ਹੋ ਗਿਆ।
ਆਹ ਦੇਖੋ, ਆਹ ਰੱਤਾ ਆ ਗਿਆ ਵੇ, ਮਾਰਦਾ ਜੱਪ, ਤੇ ਆਹ ਨਾਲ ਦੂਜਾ ਕਬੂਤਰ ਹਰੀਆਂ ਕੱਛਾਂ ਦਾ, ਉਹ ਤਾਂ ਬਾਹਲਾ ਤਗੜਾ ਫਿਰਦਾ ਬਾਈ। ਆਹ ਰੱਤਾ ਥੋੜ੍ਹਾ ਜਿਹਾ ਹੁਣ ਖੰਭਾਂ 'ਚ ਮਾੜਾ ਹੋ ਗਿਆ ਪੱਲਿਆਂ 'ਚ, ਪਰ ਉਹ ਹਜੇ ਬਾਹਲਾ ਬਾਹਲਾ ਤਗੜਾ ਫਿਰਦਾ, ਬਾਹਲਾ ਸੈੱਟ ਫਿਰਦਾ ਬਾਈ। ਚਲੋ ਬਾਈ, ਬਹੁਤ ਉੱਡ ਗਿਆ। ਨੌ ਤੋਂ ਸਾਢੇ ਚਾਰ ਦਾ ਟਾਈਮ ਕਰਕੇ ਬਾਈ ਸਮਾਨ ਆਪਾਂ ਨੂੰ ਆਪਣਾ ਰਿਜ਼ਲਟ ਦੇ ਗਿਆ ਫੁੱਲ। ਆਹ ਦੇਖੋ, ਆ ਗਿਆ ਰੱਤਾ। ਇਹ ਥੋੜ੍ਹਾ ਜਿਹਾ ਖੰਭਾਂ 'ਚ ਮਾੜਾ ਹੋ ਗਿਆ। ਆਹ ਕਬੂਤਰ ਪੂਰਾ ਤੇਜ਼ ਫਿਰਦਾ, ਐਨ ਸੈੱਟ, ਐਨ ਵੱਢਦਾ ਹੀ ਫਿਰਦਾ। ਦੇਖੋ ਹੁਣ ਕੀ ਬਣਦਾ, ਕਿੰਨੇ ਵਜੇ ਬਹਿੰਦੇ ਇਹ। ਤੇ ਕੋਈ ਗੱਲ ਨਹੀਂ ਬਾਈ, ਆਪਾਂ ਸਮਾਨ ਤੇ ਵੀਡੀਓ ਪਾਵਾਂਗੇ ਭਰਾ। ਮੈਂ ਤੁਹਾਨੂੰ ਵਾਰ ਵਾਰ ਇਹ ਗੱਲ ਕਹੀ ਜਾਂਦਾ ਬਲੌਗ ਦੇ ਵਿੱਚ, ਆਪਾਂ ਜ਼ਰੂਰ ਪਾਵਾਂਗੇ ਵੀਡੀਓ ਯਾਰ ਬਾਈ। ਜਿਹੜੇ ਭਰਾਵਾਂ ਦੇ ਕਬੂਤਰ ਡੇਢ ਦੋ ਵਜੇ ਬਾਜੀ ਤੇ ਬਹਿੰਦੇ, ਉਹਨਾਂ ਭਰਾਵਾਂ ਦੇ ਕਬੂਤਰ ਵੀ ਆਪਾਂ ਉੱਡਣ ਲਾਵਾਂਗੇ, ਟੈਨਸ਼ਨ ਨਾ ਲਓ। ਰੱਤਾ ਥੋੜ੍ਹਾ ਜਿਹਾ ਬਾਈ ਮਾੜਾ ਹੋ ਗਿਆ ਖੰਭਾਂ 'ਚ ਅਜੇ। ਆਹ ਤਾਂ ਬਾਹਲਾ ਚੰਗਾ ਫਿਰਦਾ ਬਾਈ, ਇਹ ਤਾਂ ਸੱਤ ਤੋਂ ਸੱਤ ਦਾ ਟਾਈਮ ਵੀ ਕਰ ਦੂਗਾ ਜੇ ਉਡਾਉਣਾ ਹੋਵੇ। ਬਸ ਆਹ ਰੱਤਾ ਥੋੜ੍ਹਾ ਜਿਹਾ ਮਾੜਾ ਹੋ ਗਿਆ। ਆ ਜਾਂਦਾ ਰੱਤਾ, ਉਹ ਹਜੇ ਵੀ ਤਾਂ ਨੂੰ ਜਾਂਦਾ ਕਬੂਤਰ। ਦੱਸਿਓ ਵੀਰ ਫਿਰ ਆਪਣਾ ਸਮਾਨ ਕਿੱਦਾਂ ਦਾ ਰਿਹਾ, ਦੇ ਗਿਆ ਪੂਰਾ ਰਿਜ਼ਲਟ ਆਪਣਾ ਸਮਾਨ। ਪਰਛਾਵਾਂ ਵੀ ਆਪਣਾ ਇੱਧਰ ਅਗਲੀ ਸਾਈਡ ਆ ਗਿਆ ਪਿੱਛੋਂ, ਤੇ ਆਪਣਾ ਸਮਾਨ ਪੂਰਾ ਰਿਜ਼ਲਟ ਦੇ ਗਿਆ ਬਈ, ਪੂਰੀ ਘੈਂਟ ਗੱਲਬਾਤ ਬਣ ਗਈ। ਸਮਾਨ ਆਪਣੇ ਕੋਲ ਬਈ ਹੋ ਗਿਆ ਤਿੰਨ ਤਰ੍ਹਾਂ ਦਾ, ਤਿੰਨ ਤਰ੍ਹਾਂ ਦਾ ਸਮਾਨ ਹੋ ਗਿਆ ਆਪਣੇ ਕੋਲੇ। ਚਲੋ ਕੋਈ ਨਾ ਬਈ, ਹਜੇ ਇੱਕ ਸਮਾਨ ਹੋਰ ਬਣਾਉਣਾ ਬਈ, ਉਹ ਬੜਾ ਤਗੜੀ ਚੀਜ਼ ਆ, ਉਹ ਤਾਂ ਹਜੇ ਬਣਾਉਣ ਵਾਲਾ ਪਿਆ, ਉਹ ਤਾਂ ਹਜੇ ਆਪਾਂ ਬਣਾਇਆ ਹੀ ਨਹੀਂ। ਤਾਂ ਇੱਦੋਂ ਵੀ ਬਾਹਲੀ ਤਗੜੀ ਚੀਜ਼ ਬਣਨੀ ਬਈ, ਇਹ ਸਮਾਨ ਤੋਂ ਵੀ ਜ਼ਿਆਦਾ ਤਗੜੀ ਚੀਜ਼ ਬਣੂਗੀ। ਹਾਂਜੀ ਬਾਈ, ਫਿਰ ਸਾਰਾ ਕੁਝ ਲਾਈਵ ਹੀ ਚੱਲੀ ਜਾਂਦਾ ਤੁਹਾਡੇ ਸਾਹਮਣੇ। ਪੌਣੇ ਪੰਜ ਹੋ ਚੱਲੇ ਆ, ਪੰਜ ਵਜੇ 'ਚ ਪੰਦਰਾਂ ਮਿੰਟ ਰਹਿ ਗਏ ਆ ਬਾਈ। ਆਹ ਸਾਰਾ ਲਾਈਵ ਹੀ ਚੱਲਦਾ ਪਿਆ ਹੁਣ ਤੁਹਾਡੇ ਸਾਹਮਣੇ, ਦੇਖੋ ਕਿਹੜਾ ਪਹਿਲਾਂ ਬਹਿੰਦਾ। ਰੱਤਾ ਹੀ ਥੋੜ੍ਹਾ ਜਿਹਾ ਮਾੜਾ ਹੋਇਆ ਪਿਆ ਬਈ ਖੰਭਾਂ 'ਚ, ਆਹ ਦੇਖੋ। ਉਹ ਤਾਂ ਹਜੇ ਵੀ ਪੂਰਾ ਤਗੜਾ ਫਿਰਦਾ, ਆਹ ਹਜੇ ਵੀ ਚੱਕਰ ਮਾਰਦਾ ਪਿਆ। ਉਹ ਤਾਂ ਹਜੇ ਵੀ ਤਾਂਹ ਦੀ ਖਿੱਚ ਕਰਦਾ ਉਹ ਕਬੂਤਰ। ਬਸ ਆਹ ਰੱਤਾ ਥੋੜ੍ਹਾ ਜਿਹਾ ਡਾਊਨ ਹੋਇਆ ਪਿਆ, ਵੇਖੋ ਬਾਕੀ ਕੀ ਬਣਦਾ, ਤਾਂ ਜਾਂਦੇ ਆ ਜਾਂ ਬਹਿੰਦੇ ਆ। ਰੱਤਾ ਪੂਰਾ ਹਿੱਲੀ ਜਾਂਦਾ, ਬਾਹਲੀ ਮੈਂ ਤਾਂ ਤਾਂ ਜਾਣਗੇ। ਬਾਕੀ ਦੇਖੋ ਥੋੜ੍ਹੇ ਹੋ ਤਾਂ ਗਏ ਆ ਤਾਂ ਬਈ, ਕੋਲ ਵੀ ਲੱਗ ਵੀ ਫੇਰ ਬੋਲਣ ਚੱਲੇ ਆ ਬਈ, ਚੱਕਰ ਮਾਰਨ ਲੱਗ ਗਏ ਤਾਂ ਨੂੰ। ਆਹ ਦੇਖੋ ਤੁਹਾਡੇ ਸਾਹਮਣੇ ਹੀ ਆ। ਟਾਈਮ ਪੌਣੇ ਪੰਜ ਦਾ ਹੋ ਗਿਆ, ਪੰਦਰਾਂ ਮਿੰਟ ਰਹਿ ਗਏ ਪੰਜ ਵਜਣ 'ਚ। ਲੱਗ ਗਏ ਫੇਰ ਚੱਕਰ ਮਾਰਨ।
ਤੇਰੀ ਰੱਤਿਆ ਜੱਪ ਜੱਪ ਬਾਈ, ਕਿੱਥੇ ਰੱਤਾ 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 ਹੋ ਗਿਆ ਬਈ, ਆ ਗਿਆ ਰੱਤਾ। ਬੜਾ ਉੱਤੋਂ ਡਿੱਗਿਆ ਬਈ, ਸਿੱਧਾ ਹੀ ਚੱਕਰ ਮਾਰ ਕੇ ਤਾਂ ਨੂੰ ਚੜ ਗਿਆ ਸੀ। ਉਹ ਦੂਜਾ ਕਬੂਤਰ ਉੱਤੇ ਫਿਰਦਾ, ਇਹ ਗਿਆ ਰੱਤਾ, ਮਾੜਾ ਹੋ ਗਿਆ ਬਈ, ਬੜਾ ਜੱਪ ਮਾਰਿਆ ਰੱਤੇ ਨੇ ਉੱਤੋਂ। ਆਹ ਦੇਖੋ ਦੂਜਾ ਕਬੂਤਰ ਹੋ ਗਿਆ ਤਾਂ ਫੇਰ ਚੜ ਚੱਲਿਆ ਬਈ ਰੱਤਾ, ਫੇਰ ਚੜ ਚੱਲਿਆ ਰੱਤਾ। ਵੇਖੋ ਚੱਕਰ ਮਾਰਦਾ ਤਾਂ ਨੂੰ, ਉਹ ਇੱਧਰ ਮਾਰੀ ਜਾਂਦਾ ਦੂਜਾ ਕਬੂਤਰ, ਆਹ ਚੱਕਰ ਆਹ ਦੇਖੋ। ਤੇ ਰੱਤਾ ਸ਼ਬੈਦੇ ਕੋਲੇ ਆ ਗਿਆ ਵੇ, ਬੜਾ ਜੱਪ ਮਾਰਿਆ ਵੀ ਰੱਤੇ ਨੇ ਥੱਲੇ ਨੂੰ, ਮੈਂ ਤਾਂ ਤੇ ਗਿਆ ਉਹ ਘਰਾਂ ਦੇ। ਬਾਕੀ ਦੇਖੋ ਬਈ ਕੀ ਬਣਦਾ। ਆਹ ਚੜ੍ਹਦਾ ਜਾਂਦਾ ਕਬੂਤਰ ਤਾਂ, ਉਹ ਰੱਤਾ ਉਹ ਆ ਗਿਆ ਛਪੈਦੇ ਵਾਲਾ। ਉਹ ਕਬੂਤਰ ਬੜਾ ਤਗੜਾ ਉੱਡਦਾ ਪਿਆ ਬਈ, ਬੜਾ ਤਗੜਾ। ਰੱਤਾ ਥੋੜ੍ਹਾ ਜਿਹਾ ਖੰਭਾਂ 'ਚ ਮਾੜਾ ਹੋਇਆ ਪਿਆ। ਆਹ ਆਉਂਦਾ ਰੱਤਾ, ਦੂਜਾ ਆ ਗਿਆ। ਇਹ ਤਾਂ ਬਾਹਲਾ ਤਗੜਾ ਉੱਡਦਾ ਪਿਆ ਬਈ, ਇਹ ਤਾਂ ਬਾਹਲਾ ਤਗੜਾ ਫਿਰਦਾ ਹਜੇ। ਬਸ ਥੋੜ੍ਹਾ ਰੱਤਾ ਹੀ ਮਾੜਾ ਹੋਇਆ ਪਿਆ ਖੰਭਾਂ 'ਚ। ਦੇਖੋ ਫਿਰ ਕੀ ਬਣਦਾ ਕੀ ਨਹੀਂ। ਆਹ ਆਉਂਦਾ ਸਾਹਮਣੇ ਇੱਧਰ, ਆਹ ਆ ਗਿਆ ਜੀ ਰੱਤਾ, ਉੱਤੇ ਉਹ ਆ ਗਿਆ ਦੂਜਾ ਕਬੂਤਰ ਵੀ। ਬਾਕੀ ਦੇਖਦੇ ਆ ਬਈ ਕੀ ਅਪਡੇਟ ਆਉਂਦੀ ਆ। ਹਜੇ ਰੱਤਾ ਵੀ ਪੂਰਾ ਚੀੜਾ ਚੜ੍ਹਦਾ ਤਾਂ ਉਹਨੂੰ ਚੱਕਰ ਮਾਰਦਾ, ਦੇਖੋ ਵੀਰੋ ਆਹ ਮਾਰਦਾ ਚੱਕਰ ਤਾਂ ਨੂੰ। ਆਹ ਆ ਗਿਆ ਦੂਜਾ ਕਬੂਤਰ ਆਪਣਾ, ਤੇ ਆਹ ਰੱਤਾ ਵੀ ਜਾਣ ਲੱਗ ਗਿਆ ਜੀ ਤਾਂ, ਦੋਨੇ ਤਾਂ ਨੂੰ ਜਾਂਦੇ ਹੁਣ। ਕੇਰਾਂ ਤਾਂ ਰੱਤਾ ਬੜਾ ਮਾੜਾ ਹੋ ਗਿਆ ਸੀ, ਥੱਲੇ ਨੂੰ ਮਾਰਿਆ ਜੱਪ, ਮੈਂ ਤਾਂ ਤੇ ਗਿਆ ਉਹ ਘਰ ਵਾਲਿਆਂ ਦੇ ਉੱਤੇ, ਉਧਰ ਨੂੰ ਡਿੱਗਿਆ ਬਈ, ਪਰ ਸੰਭਲ ਗਿਆ, ਚਲਿਆ ਗਿਆ ਤਾਂ ਕੇਰਾਂ ਦਾ ਆ ਜਾਂਦਾ। ਚੈੱਕ ਕਰੋ ਦੋਨਾਂ ਨੂੰ, ਆ ਫਿਰਦੇ ਦੋਨੇ। ਇਹ ਇਹ ਬਾਈ ਫੇਰ ਜੱਪ, ਫੇਰ ਜੱਪ, ਵੇਖ ਵੇਖ, ਇਹ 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 ਤੇਰੀ ਕਿੱਧਰ ਕਿੱਧਰ ਰੱਤਿਆ ਰੱਤਿਆ। ਆਹ ਦੇਖੋ ਬਈ ਕਿੱਥੇ ਡਿੱਗਦਾ ਯਾਰ ਬਈ, ਉੱਥੇ ਕੋਈ ਪਾਣੀ ਪੂਣੀ ਤਾਂ ਨਹੀਂ, ਪਾਣੀ ਤੇ ਜਾਂਦਾ ਹੋਊਗਾ। ਇਹ ਹੋ ਗਿਆ, ਪਾਣੀ ਤੇ ਜਾਂਦਾ ਬਈ। ਪੰਜ ਵੱਜ ਚੱਲੇ ਆ ਵੀਰੇ, ਪੰਜ ਵਜੇ ਪੰਜ ਮਿੰਟ ਬਾਕੀ ਆ। ਆਹ ਦੇਖੋ ਬਾਕੀ ਵੇਖਦੇ ਕੀ ਬਣਦਾ। ਦੂਜਾ ਕਬੂਤਰ ਉਹ ਚੜ੍ਹ ਗਿਆ ਬਈ ਤਾਂ। ਰੱਤਾ ਮਾੜਾ ਹੋ ਗਿਆ। ਆ ਗਿਆ ਜੀ। ਇਹ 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 ਪਾਣੀ ਦੇ, ਇਹ ਤੇਰੀ ਕੀ ਚੱਕਰ ਆ ਬਈ ਉੱਥੇ? ਪਾਣੀ ਪੂਣੀ ਹੋਊਗਾ ਬਈ। ਦੇਖੋ ਆਵੇ ਕਿੱਥੇ ਡਿੱਗਦਾ ਇਹ ਪਾਣੀ ਤੇ ਹੀ। ਆਹ ਆਪਣਾ ਘਰ ਅੱਜ ਇਹਨੂੰ ਘਰ ਨਹੀਂ ਦੀਂਦਾ ਪਿਆ, ਪਾਣੀ ਤੇ ਡਿੱਗੀ ਜਾਂਦਾ ਯਾਰ ਬਈ ਉੱਤੇ। ਆਹ ਆ ਗਿਆ ਦੂਜਾ ਕਬੂਤਰ ਵੀ, ਆ ਗਿਆ ਰੱਤਾ। ਟਾਈਮ ਪੰਜ ਕਰ ਗਏ ਬਈ ਪੂਰਾ, ਪੰਜ ਦਾ ਟਾਈਮ ਹੋ ਗਿਆ ਪੂਰਾ। ਸਮਾਨ ਨੇ ਬਹੁਤ ਕਾਢ ਕੱਢਤੀ ਬਈ। ਆਹ ਆ ਗਿਆ ਦੂਜਾ ਕਬੂਤਰ ਵੀ। ਇਹ ਪੰਜ ਦਾ ਟਾਈਮ ਹੋ ਗਿਆ ਪੂਰਾ। ਉਹਦੇ ਵੀ ਰੱਤੇ ਨੇ ਅਗਲੇ ਸਮਾਨ ਤੇ ਵੀ ਪੰਜ ਦਾ ਟਾਈਮ ਕੀਤਾ ਸੀ ਤੇ ਅੱਜ ਵੀ ਬਈ ਪੰਜ ਦਾ ਟਾਈਮ ਹੋ ਗਿਆ। ਵੇਖੋ ਹੁਣ ਕੀ ਬਣਦਾ। ਆ ਜਾਂਦਾ ਆਪਣਾ ਦੂਜਾ ਕਬੂਤਰ, ਆ ਗਿਆ ਰੱਤਾ। ਤੇ ਸਾਹਮਣੇ ਆ ਬਈ ਸਾਰਾ ਕੁਝ। ਧੁੱਪ ਬੜੀ ਉੱਤੋਂ, ਪਰਛਾਵਾਂ ਮੇਰਾ ਗਾਂਹ ਆਪਣੇ ਅੱਗੇ ਤੁਰਿਆ ਫਿਰਦਾ। ਮੈਂ ਵੀ ਧੁੱਪੇ ਤੁਹਾਡੇ ਸਾਹਮਣੇ ਬਈ ਤੁਹਾਨੂੰ ਵੀਡੀਓ ਬਣਾ ਬਣਾ ਦੇਈ ਦੀ ਆ। ਮੇਰਾ ਭਰਾ ਆਪਣੀ ਮਿਹਨਤ ਹੈ ਜੀ, ਲਾਈਕ ਤੇ ਵੀਡੀਓ ਸ਼ੇਅਰ ਕਰ ਦਿਆ ਕਰੋ ਤੇ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬਰ ਕਰ ਲਓ ਭਰਾ। ਆਹ ਦੇਖੋ, ਸਾਰਾ ਕੁਝ ਲਾਈਵ ਚੱਲਦਾ ਪਿਆ ਅੱਜ, ਇਹ ਸਾਹਮਣੇ ਹੀ ਆ ਸਾਰਾ ਕੁਝ। ਇਹ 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 ਰੱਤਿਆ ਰੱਤਿਆ ਰੱਤਿਆ, ਕਿੱਧਰ ਜਾਂਦਾ ਤੂੰ? ਅੱਜ ਤਾਂ ਰੱਤੇ ਨੂੰ ਘਰ ਨਹੀਂ ਦੀਂਦਾ। ਇਹ ਸਮਾਨ ਉਦੋਂ ਵੀ ਤੇਜ਼ ਲੱਗਦਾ। ਆਹ ਦੇਖੋ ਬਈ ਕੀ ਬਣਦਾ ਅੱਜ ਤੁਹਾਡੇ ਸਾਹਮਣੇ ਹੀ ਆ। ਆਹ ਆ ਗਏ ਦੋਨੇ। ਕੋਲ ਦੀ ਮਿੱਠੀ ਮਿੱਠੀ ਹੂਕ। ਆਹ ਦੇਖੋ, ਚੜ੍ਹ ਗਏ, ਚੜ੍ਹ ਗਏ। ਇੱਧਰ ਹੀ ਆਊਗਾ ਰੱਤਾ। ਆ ਗਿਆ ਦੂਜਾ ਕਬੂਤਰ, ਰੱਤਾ ਆ ਗਿਆ ਬਈ। ਅੱਜ ਤਾਂ ਪੂਰਾ ਰੱਤਾ ਔਖਾ ਹੋਇਆ ਪਿਆ। ਇਹ ਚੱਲ ਰੱਤਿਆ ਆ ਜਾ, ਰੱਤਿਆ ਆ ਜਾ, ਰੱਤਿਆ ਆ ਜਾ, ਰੱਤਿਆ। ਖੋ ਬਾਈ ਨਿਗਾਹ ਰੱਖਣੀ ਪੈਣੀ ਹੈ ਕਿ ਪਾਸੇ ਨਾ ਡਿੱਗ ਪਏ ਯਾਰ।
ਆ ਗਏ ਆ ਦੋਨੇ। ਸਵਾ ਪੰਜ ਦਾ ਟਾਈਮ ਕਰ ਗਏ ਬਈ, ਸਵਾ ਪੰਜ ਹੋ ਗਏ ਆ, ਪੰਜ ਵੱਜ ਕੇ ਪੰਦਰਾਂ ਮਿੰਟ ਹੋ ਗਏ ਆ। ਤੇ ਆ ਗਿਆ ਰੱਤਾ ਵੀ, ਦੋਨੇ ਹੀ ਆ ਗਏ ਬਈ। ਦੇਖੋ ਕੀ ਬਣਦਾ। ਆਜੋ ਆਜੋ ਆਜੋ। ਆ ਗਿਆ, ਆ ਗਿਆ ਸਾਢੇ ਪੰਜ। ਦੇਖੋ ਦੇਖੋ ਏ ਕਿੱਥੇ ਜੱਪ ਮਾਰਦਾ ਇਹ। ਸਾਢੇ ਪੰਜ ਹੋ ਗਏ ਆ ਬਈ। ਤਾਂ ਜੱਪ ਮਾਰਦਾ, ਪਤਾ ਨਹੀਂ ਉਧਰ ਪਾਣੀ ਪੂਣੀ ਪਿਆ। ਆ ਗਿਆ ਉੱਚਾ ਚੜ੍ਹ ਕੇ ਬਈ, ਮਾੜੇ ਨਾਲ ਜੱਪ ਹੀ ਮਾਰਦਾ, ਖੰਭ ਹੀ ਇਕੱਠੇ ਕਰ ਲੈਂਦਾ। ਸਾਢੇ ਪੰਜ ਦਾ ਟਾਈਮ ਕਰ ਗਿਆ। ਆ ਗਿਆ ਆਪਣਾ ਦੂਜਾ ਕਬੂਤਰ। ਆ ਦੇਖੋ, ਰੱਤਾ ਤਾਂ ਇੱਧਰ ਹੀ ਬਹਿੰਦਾ, ਪਤਾ ਨਹੀਂ ਕਿੱਥੇ। ਆ ਗਿਆ ਰੱਤਾ ਬਈ। ਬਿਠਾ ਲਈਏ ਯਾਰ ਬਈ ਆਪਾਂ, ਬਹੁਤ ਜ਼ੋਰ ਲਵਾ ਲਿਆ ਇਹਨਾਂ ਦਾ। ਕਬੂਤਰ ਬਿਠਾ ਲਈਏ। ਤੇ ਹੋ ਗਿਆ ਬਈ ਰੱਤਾ ਤੇ ਤੇਰੀ ਸੀ। ਆ ਕੱਢਤੇ ਬਈ ਕਬੂਤਰ ਆਪਾਂ ਬਾਹਰ। ਸਾਢੇ ਪੰਜ ਦਾ ਟਾਈਮ। ਆ ਗਿਆ ਦੂਜਾ ਕਬੂਤਰ, ਮਿਲਦਾ ਬਹਿ ਗਿਆ ਤਾਂ। ਆ ਗਿਆ ਬਈ ਦੂਜਾ ਕਬੂਤਰ। ਹੇ ਹੇ ਹੇ, ਔਖਾ ਹੋਇਆ ਪਿਆ ਵੀ ਬਈ। ਆ ਤੇਰੀ, ਆ ਤੇਰੀ, ਆ ਤੇਰੀ। ਆ ਦੇਖੋ ਬਈ, ਚੈੱਕ ਕਰੋ ਰੱਤਾ। ਆ ਗਿਆ ਬਈ ਰੱਤਾ। ਏ ਹੇ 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 ਤੇਰੀ ਬਈ। ਆਹ ਕਬੂਤਰ ਦੇਖੋ ਕੀ ਹਾਲ ਹੋ ਗਿਆ। ਬੜਾ ਖੁੱਡਾ ਲਾ ਦਈਏ, ਪਾਣੀ ਨਾ ਪੀਜੇ ਖੁੱਡੇ 'ਚ ਵੜ ਕੇ। ਆ ਗਿਆ ਬਈ ਰੱਤਾ, ਚੈੱਕ ਕਰੋ ਰੱਤਾ। ਰੱਤਾ ਅੱਜ ਫੇਰ ਜ਼ਿਆਦਾ ਉੱਡ ਗਿਆ ਬਈ ਇਹਦੇ ਨਾਲ। ਇਹ ਹੋ ਗਿਆ। ਆ ਬਹਿ ਗਿਆ ਬਈ ਮੰਜੇ ਤੇ। ਪੂਰੇ ਸਾਢੇ ਪੰਜ ਉੱਡ ਗਿਆ ਬਈ ਇਹ। ਆ ਮੰਜੇ ਤੇ ਬਹਿ ਗਿਆ ਰੱਤਾ ਬਈ। ਹਜੇ ਵੀ ਫਿਰਦਾ, ਆਹ ਦੇਖੋ, ਰੱਤਾ ਹਜੇ ਵੀ ਫਿਰਦਾ।
ਆਹ ਦੇਖੋ ਬਈ ਕਿੱਧਰ ਆ ਕੇ ਜਾਲ ਤੇ ਬਹਿੰਦਾ, ਦੇਖੋ ਇਹਦਾ ਹਾਲ। ਆਜਾ ਪੁੱਤ, ਆਜਾ ਆਜਾ ਆਜਾ, ਕੋਈ ਨਾ। ਦੇਖੋ ਬਈ ਐਨ ਕਰਕੇ ਆ ਪਿਆ ਕਬੂਤਰ, ਸਾਢੇ ਪੰਜ ਦਾ ਟਾਈਮ ਕਰ ਗਿਆ। ਆ ਗਿਆ ਰੱਤਾ। ਆਪਾਂ ਹੁਣ ਇਹਦੇ ਸੰਗ 'ਚ ਬੱਤੀ ਬੁੱਤੀ ਮਾਰ ਦਈਏ। ਉਧਰੋਂ ਰੱਤੇ ਦਾ ਵੀ ਧਿਆਨ ਰੱਖਣਾ ਪੈਣਾ ਯਾਰ। ਬਈ ਦੱਸਿਓ ਫਿਰ ਕਿੱਦਾਂ ਲੱਗਾ ਆਪਣਾ ਸਮਾਨ। ਚੱਲ ਪੁੱਤ ਖੁੱਡੇ 'ਚ। ਆਹ ਦੇਖੋ, ਆ ਗਿਆ ਵੀ ਰੱਤਾ। ਚੱਲ ਪੁੱਤ ਖੁੱਡੇ 'ਚ ਚੱਲ। ਲੈ ਬਈ ਇਹਨੂੰ ਖੁੱਡਾ ਹੀ ਨਹੀਂ ਦਿੰਦਾ, ਅੰਨ੍ਹਾ ਹੋਇਆ ਫਿਰਦਾ ਇਹ। ਆਹ ਦੇਖੋ, ਚੈੱਕ ਕਰੋ ਇਹਨੂੰ। ਬਹਿ ਜਾ ਭਰਾਵਾ, ਖੁੱਡੇ 'ਚ ਵੜ ਜਾ। ਚੱਲ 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 ਖੁੱਡੇ 'ਚ। ਉਹ ਬਈ ਇਹ ਤਾਂ ਖੁੱਡੇ 'ਚ ਗਿਆ ਵੜ। ਰੱਤਾ ਹੁਣ ਦੇਖਦੇ ਆ, ਰੱਤਾ ਵੀ ਆ ਗਿਆ ਬਈ। ਰੱਤਾ ਰੱਤਾ ਵੀ ਬੜਾ ਔਖਾ ਹੋਇਆ ਪਿਆ ਬਈ। ਚਲੋ ਬਈ ਬਹੁਤ ਉੱਡ ਗਏ ਯਾਰ। ਆਹ ਕਬੂਤਰ ਸੀ ਆਪਣਾ, ਚੈੱਕ ਕਰੋ, ਆਹ ਕਰੋ ਚੈੱਕ ਬਈ। ਆ ਗਿਆ ਸਾਹਮਣੇ ਰੱਤਾ। ਬਹੁਤ ਉੱਡ ਗਿਆ ਬਈ ਇਹ ਕਬੂਤਰ ਵੀ, ਪਰ ਰੱਤਾ ਇਹਨੂੰ ਬਹਾ ਗਿਆ ਬਈ। ਰੱਤਾ ਜ਼ਿਆਦਾ ਟਾਈਮ ਕੱਢ ਗਿਆ ਇਹਦੇ ਨਾਲ। ਇਹ ਲੱਗਦਾ ਜਿਵੇਂ ਬਹੁਤ ਸਿਰੇ ਜਾਊਗਾ। ਪੰਜ ਵਜੇ ਦਿਨ ਛੇ ਵਜੇ ਤੱਕ ਉੱਡੀ, ਪਰ ਇਹ ਕਬੂਤਰ ਕੱਢਣ ਤੇ ਉਹਦੀ ਆ ਗਿਆ। ਰੱਤਾ ਹਜੇ ਤੱਕ ਆ ਫਿਰਦਾ। ਪਾਣੀ ਦੀ ਚੰਜ ਲਵਾ ਦਈਏ ਥੋੜ੍ਹੀ ਜਿਹੀ। ਬਸ ਬਸ ਪੁੱਤ ਬਸ, ਥੋੜ੍ਹਾ ਸੰਗ ਗਿੱਲਾ ਹੋ ਜੂ ਇਹਦਾ। ਚਲੋ ਇਹਨੂੰ ਆਪਾਂ ਉਧਰ ਤਾੜ ਆਉਂਦੇ ਜਾਲ 'ਚ। ਚੱਲ ਪੁੱਤ ਇੱਥੇ ਆਹ ਤਾੜਤਾ ਜੀ ਆਪਾਂ ਇਹਨੂੰ ਇੱਥੇ ਜਾਲ 'ਚ। ਸਾਢੇ ਪੰਜ ਦਾ ਟਾਈਮ ਕਰ ਗਿਆ ਇਹ, ਵਾਧੂ ਉੱਡ ਗਿਆ ਜੀ। ਹੁਣ ਆਪਾਂ ਰੱਤਾ ਵੇਖੀਏ।
ਰੱਤਾ ਆ ਗਿਆ ਜੀ, ਰੱਤਾ ਸਾਹਮਣੇ। ਇਹ ਪੌਣੇ ਛੇ ਦਾ ਟਾਈਮ ਕਰ ਗਿਆ ਰੱਤਾ। ਉਹ ਸਾਢੇ ਪੰਜ, ਪੌਣੇ ਛੇ, ਨਾਲੇ ਜੁੱਪ ਮਾਰਦਾ ਸੀ ਸਿੱਧਾ, ਪਰ ਬੈਠਾ ਨਹੀਂ। ਆ ਗਿਆ ਜੀ ਸਾਹਮਣੇ। ਜਾ ਆ ਜਾ ਰੱਤਿਆ, ਆ ਜਾ। ਹਾਂਜੀ ਬਾਈ, ਟਾਈਮ ਹੋ ਗਿਆ ਛੇ ਦਾ। ਆ ਦੇਖੋ ਰੱਤਾ ਆ, ਬਾਹਲਾ ਔਖਾ ਹੋਇਆ ਫਿਰਦਾ ਬਾਈ। ਛੇ ਦਾ ਟਾਈਮ ਹੋ ਗਿਆ, ਆਪਾਂ ਕਬੂਤਰ ਵੀ ਕੱਢੇ ਹੋਏ ਆ ਥੱਲੇ। ਆ ਦੇਖੋ ਰੱਤਾ ਕਿਵੇਂ ਆਉਂਦਾ ਵਾਹਣਾਂ ਵਿੱਚ ਦੀ। ਉਹ ਦੇਖੋ, ਬਾਹਲਾ ਔਖਾ ਹੋਇਆ ਫਿਰਦਾ ਬਾਈ। ਛੇ ਦਾ ਟਾਈਮ ਕਰ ਗਿਆ ਅੱਜ। ਸਮਾਨ ਆਪਣਾ ਪੂਰਾ ਪਰਖਿਆ ਗਿਆ ਭਰਾ। ਆ ਗਿਆ, ਉਂਝ ਟੱਡੀ ਹੋਈ ਆ। ਤੇ ਆ ਗਿਆ ਬਾਈ। ਇਹ ਤੇਰੀ ਬਾਈ, ਬਾਹਲਾ ਔਖਾ ਹੋਇਆ ਫਿਰਦਾ, ਕਿਤੇ ਡਿੱਗ ਹੀ ਨਾ ਪਵੇ। ਬਹਿੰਦਾ ਹੀ ਨਹੀਂ ਬਾਈ, ਬਾਹਲਾ ਜੀੜਾ ਪੈਰਾਂ ਦਾ। ਹਾਂ, ਆਉਂਦਾ ਸਾਹਮਣੇ, ਆ ਗਿਆ। ਆ ਜਾ ਪੁੱਤ, ਆ ਜਾ, ਆ ਜਾ, ਆ ਜਾ। ਏ ਹੇ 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 ਹੇ, ਤੇਰੀ, ਫੇਰ ਲੰਘ ਗਿਆ। ਦੇਖੋ ਬਾਈ ਕੀ ਬੰਦਾ ਹੋਇਆ ਆ ਗਿਆ ਸਾਹਮਣੇ। ਬਾਹਲਾ ਜ਼ਿਆਦੇ ਬਾਈ, ਘੁੱਸ ਗਿਆ ਜਮਾਂ ਕਬੂਤਰ। ਇਹ ਤੇਰੀ ਸੀ, ਛੇ ਦਾ ਟਾਈਮ ਕਰਨਾ ਸੌਖਾ ਪਿਆ ਬਈ, ਉਹ ਘਰੇ ਬਿਨਾਂ ਸਾਂਭਿਆ। ਬਾਜੀ ਦੇ ਤਾਂ ਆਪਾਂ ਕਬੂਤਰ ਜਦੋਂ ਸਾਂਭਦੇ ਹਾਂ, ਦਿਨ ਪਰ ਰਾਤ ਸਾਫ਼ ਕਰਦੇ ਹਾਂ। ਇਹ ਤਾਂ ਬਈ ਆਪਾਂ ਸਿੱਧਾ ਖੁੱਡੇ 'ਚੋਂ ਕੱਢ ਕੇ, ਚਲੋ ਨਾਲੇ ਸਮਾਨ ਪਰਖ ਲਿਆ, ਸਮਾਨ ਲਾ ਕੇ ਛੱਡਿਆ ਸੀ। ਤੇ ਛੇ ਦਾ ਟਾਈਮ ਕਰ ਗਿਆ ਪਿੰਡ ਬਈ। ਆਹ ਦੇਖੋ, ਇਹ ਤੇਰੀ, ਉਹ ਤੇਰੀ, ਕਿੱਧਰ ਵੜ ਗਿਆ। ਆ ਗਿਆ ਜੀ। ਇਹ ਤੇਰੀ, ਖੁੱਡੇ 'ਚ ਹੀ ਵੜ ਗਿਆ ਸਿੱਧਾ। ਆਹ ਦੇਖੋ ਜੀ, ਆਹ ਕੀਤਾ ਨੇ ਛੇ ਦਾ ਟਾਈਮ। ਦੇਖੋ ਰੱਤੇ ਦਾ ਹਾਲ, ਛੇ ਦਾ ਟਾਈਮ ਕਰ ਗਿਆ ਬਾਈ ਅੱਜ। ਦੇਖੋ, ਪੂਰੇ ਛੇ ਵਜੇ ਆ ਗਿਆ ਬਾਈ। ਹੁਣ ਦੱਸੋ ਬਾਈ ਨਸਲ ਫਿਰ ਤੇ ਆਪਣਾ ਸਮਾਨ।
ਵਾਹ ਬਈ, ਸਮਾਨ ਵੀ ਆਪਣਾ ਪੂਰਾ ਘੈਂਟ ਜ਼ਬਰਦਸਤ ਰਿਜ਼ਲਟ ਦੇ ਗਿਆ ਬਈ। ਛੇ ਵਜੇ ਆ ਗਿਆ ਯਾਰ। ਦੱਸਿਓ ਜ਼ਰੂਰ ਭਰਾ ਆਪਾਂ ਨੂੰ ਇਹ ਕਿੱਦਾਂ ਦਾ ਆਪਣਾ ਸਮਾਨ ਸੀ ਤੇ ਕਿੱਦਾਂ ਦੇ ਆਪਣੇ ਜਾਨਵਰ। ਜਾ ਪੁੱਤਰ, ਬਹਿ ਜਾ ਇੱਥੇ, ਉਹ ਬਹਿ ਜਾ ਲੈ ਬਈ, ਤਾਂ ਨਹੀਂ ਚੜਿਆ ਜਾਂਦਾ ਇੱਥੋਂ। ਬੜਾ ਜ਼ੋਰ ਲਾ ਗਿਆ, ਛੇ ਵਜੇ ਨੇ ਸੌਖੇ ਪਏ ਯਾਰ। ਆਹ ਦੇਖੋ ਤੁਹਾਡੇ ਸਾਹਮਣੇ। ਆ ਜਾ ਪੁੱਤ, ਥੋੜ੍ਹੀ ਜਿਹੀ ਪਾਣੀ ਦੀ ਚੰਜ ਲਵਾ ਦਈਏ। ਲੈ ਪਾਣੀ ਵੱਲ ਵੀ ਨਹੀਂ ਝਾਕਦਾ ਬਈ, ਦੇਖ ਲਓ। ਬਸ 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 ਬਸ। ਚੈੱਕ ਕਰੋ ਇਹਨੂੰ। ਇਹ ਛੇ ਵਜੇ ਤੱਕ ਉੱਡਿਆ। ਤਾਂ ਬਈ ਆਪਣੇ ਚੈਨਲ ਨੂੰ ਸਬਸਕ੍ਰਾਈਬਰ ਕਰ ਲਿਓ ਤਾਂ ਕਿ ਵੀ ਤੁਹਾਡੇ ਤੱਕ ਆਪਣੀ ਨਵੀਂ ਆਉਣ ਵਾਲੀ ਵੀਡੀਓ ਜਿਹੜੀ ਆਪਾਂ ਕੱਲੀ ਸਮਾਨ ਤੇ ਬਣਾਵਾਂਗੇ ਉਹ ਤੁਹਾਡੇ ਤੱਕ ਪਹੁੰਚ ਸਕੇ। ਤੇ ਮੇਰਾ ਭਰਾ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬਰ ਕਰ ਲਿਓ, ਤੁਹਾਡੇ ਤੱਕ ਉਹ ਆਪਣੇ ਸਮਾਨ ਵਾਲੀ ਵੀਡੀਓ ਆ ਜੇ। ਬਸ ਪੁੱਤ। ਤੇ ਬਈ ਤੇ ਆਪਣੇ ਨਾਲੇ ਆਪਣੀ ਵੀਡੀਓ ਸ਼ੇਅਰ ਕਰ ਦਿਓ ਮੇਰੇ ਭਰਾ ਜ਼ਰੂਰ। ਉਹ ਕੱਲੀ ਆਪਾਂ ਸਮਾਨ ਤੇ ਹੀ ਪਾਵਾਂਗੇ ਤਾਂ ਕਿ ਸਾਰੇ ਭਰਾ ਵੀਡੀਓ ਦੇਖਣ ਤੇ ਸ਼ੇਅਰ ਜ਼ਰੂਰ ਕਰਿਓ।